ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰਾ ਨਮਸਕਾਰ। ਮੈਂ ਨਰਿੰਦਰ ਕੁਮਾਰ ਸ਼ਾਸਤਰੀ, ਪ੍ਰਧਾਨ ਨਗਰ ਕੌਂਸਲ ਰਾਜਪੁਰਾ, ਇਸ ਸਮੇਂ ਪੱਚੀ ਦਰੇ ਤੇ ਖੜ੍ਹਿਆ ਜੀ, ਜਿੱਥੇ ਸਾਡੇ ਨਗਰ ਕੌਂਸਲ ਦੇ ਕਰਮਚਾਰੀ ਕੰਮ ਕਰ ਰਹੇ ਨੇ, ਟਰੈਕਟਰ ਰਾਹੀਂ ਪਾਣੀ ਕੱਢ ਰਹੇ ਆ। ਮੈਂ ਆਪਣੀ ਇੱਕ ਡਿਊਟੀ ਸਮਝਦੇ ਹੋਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕਾਫੀ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਪੈਨਿਕ ਸਥਿਤੀ ਪੈਦਾ ਹੋ ਗਈ ਸੀ, ਕਿਉਂਕਿ ਕਾਫੀ ਇਹੋ ਜਿਹੀਆਂ ਖਬਰਾਂ ਆਈਆਂ ਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ, ਪੱਚੀ ਦਰੇ ਵਿੱਚ ਵੀ, ਐਸ ਵਾਈ ਐਲ 'ਚ ਵੀ ਅਤੇ ਘੱਗਰ ਦੇ ਵਿੱਚ ਵੀ। ਉਹ ਜਿਹੜੀ ਸਥਿਤੀ ਬੇਕਾਬੂ ਹੁੰਦੀ ਨਜ਼ਰ ਆ ਰਹੀ ਸੀ, ਉਸ ਕਰਕੇ ਸ਼ਹਿਰ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਘਬਰਾਹਟ ਪੈਦਾ ਹੋ ਗਈ ਸੀ। ਕੁਝ ਚੈਨਲਾਂ ਵੱਲੋਂ ਵੀ ਖਬਰਾਂ ਲਗਾਈਆਂ ਗਈਆਂ। ਤਾਂ ਮੈਂ ਇਸ ਸਮੇਂ ਇੱਥੇ ਖੜ੍ਹਿਆ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਫੁੱਟ ਪਾਣੀ ਜਿਹੜਾ ਹੈਗਾ ਪੱਚੀ ਦਰੇ ਦਾ ਲਗਭਗ ਡਾਊਨ ਹੋ ਚੁੱਕਿਆ। ਔਰ ਅਸੀਂ ਕੱਲ੍ਹ ਸਾਰਾ ਦਿਨ ਜਿਹੜਾ ਸਾਡਾ ਇੱਥੋਂ ਪਾਣੀ ਨਿਕਲਦਾ ਸੀਵਰੇਜ ਟਰੀਟਮੈਂਟ ਪਲਾਂਟ ਦਾ ਨਿਕਲ ਕੇ ਜਿਹੜਾ ਪੱਚੀ ਦਰੇ ਜਾਂਦਾ ਸੀਗਾ, ਉਹਦਾ ਜਿਹੜਾ ਸੀਗਾ ਗੇਟ ਸੀਗਾ, ਜਿਹਨੂੰ ਸਲੂਜ ਗੇਟ ਕਹਿੰਦੇ ਸੀਗੇ, ਉਹਦੇ ਖਰਾਬ ਹੋ ਜਾਣ ਕਰਕੇ ਉਸ ਪਾਈਪ ਨੂੰ ਢੱਕਣ ਵਾਸਤੇ ਲੋਹੇ ਦੀਆਂ ਸ਼ੀਟਾਂ ਲਗਾ ਕੇ ਜਿਹੜੇ ਰੇਤਾ ਦੇ ਕੱਟੇ ਭਰ ਕੇ ਅਸੀਂ ਉਹਨੂੰ ਕੱਲ੍ਹ ਅਸੀਂ ਬਿਲਕੁਲ ਬੰਦ ਕਰ ਦਿੱਤਾ ਸੀਗਾ, ਜਿਹਦਾ ਸਾਨੂੰ ਕਾਫੀ ਫਾਇਦਾ ਹੋਇਆ। ਰਾਤ ਨੂੰ ਜਿਹੜੀ ਹੈਗੀ ਆ ਪਾਣੀ ਦਾ ਪੱਧਰ ਹੋਰ ਵਧਣ 'ਤੇ ਅਸੀਂ ਇੱਕ ਵਜੇ ਦੇ ਕਰੀਬ ਲਗਭਗ ਦੁਬਾਰਾ ਆ ਕੇ ਹੋਰ ਕੱਟੇ ਲਿਆ ਕੇ ਸੀ ਉਹ ਜਿਹੜਾ ਅਸੀਂ ਕੰਮ ਕਰਨ ਵਿੱਚ ਕਾਮਯਾਬ ਹੋਏ ਸੀਗੇ। ਅਤੇ ਮੇਰੇ ਸਾਥੀਆਂ ਨੇ, ਕਰਮਚਾਰੀ ਨਗਰ ਕੌਂਸਲ ਦੇ ਹੈਗੇ ਆ, ਮੇਰੇ ਐਮ ਸੀ ਸਾਹਿਬਾਨ ਹੈਗੇ ਆ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਇਸ ਕੰਮ ਦੇ ਵਿੱਚ। ਔਰ ਸਵੇਰ ਤੋਂ ਅਸੀਂ ਫਿਰ ਅਸੀਂ ਲੱਗੇ ਸੀ, ਜਦੋਂ ਸਾਨੂੰ ਲੱਗਿਆ ਪਤਾ ਵੀ ਕਾਫੀ ਜ਼ਿਆਦਾ ਪਾਣੀ ਪਿੱਛੇ ਹੋਰ ਛੱਡਿਆ ਜਾ ਰਿਹਾ, ਤਾਂ ਉਦੋਂ ਅਸੀਂ ਫਿਰ ਇਮੀਡੀਏਟ ਡਿਸੀਜਨ ਲਿਆ ਕਿ ਕੱਲ੍ਹ ਅਸੀਂ ਟਰੈਕਟਰ ਇੱਕ ਲਾਇਆ ਸੀਗਾ ਨਗਰ ਕੌਂਸਲ ਦਾ ਪੰਪ, ਪਰ ਅਸੀਂ ਅੱਜ ਦੇਖਿਆ ਵੀ ਸਾਨੂੰ ਇੱਕ ਨਾਲ ਕੰਮ ਚੱਲਣਾ ਨਹੀਂ, ਅਸੀਂ ਤਿੰਨ ਟਰੈਕਟਰ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਆ ਵੀ ਇਸ ਟਾਈਮ ਤਿੰਨ ਟਰੈਕਟਰ ਇੱਥੇ ਨਗਰ ਕੌਂਸਲ ਦੇ, ਦੋ ਟਰੈਕਟਰ ਨਗਰ ਕੌਂਸਲ ਦੇ, ਇੱਕ ਟਰੈਕਟਰ ਸਾਨੂੰ ਸਾਡੇ ਕਿਸੇ ਖਰਾਜਪੁਰ ਦੇ ਸਾਡੇ ਸਾਥੀ ਨੇ ਬਤੌਰ ਮਦਦ ਭੇਜਿਆ। ਤਿੰਨ ਟਰੈਕਟਰ ਜਿਹੜੇ ਹੈਗੇ ਆ ਅੱਜ ਜਿਹੜੇ ਦੁਪਹਿਰ ਦੇ ਚੱਲ ਰਹੇ ਆ, ਇਹ ਸਾਰੀ ਰਾਤ ਚੱਲਣਗੇ। ਔਰ ਅਸੀਂ ਲਗਾਤਾਰ ਨਿਗਾਹ ਰੱਖ ਰਹੇ ਸੀਗੇ ਪਾਣੀ ਦੇ ਪੱਧਰ 'ਤੇ। ਹੁਣ ਅਸੀਂ ਚੈੱਕ ਕੀਤਾ ਕਿ ਦੋ ਫੁੱਟ ਪਾਣੀ ਘੱਟ ਚੁੱਕਿਆ। ਉਹ ਜਿਹੜੀਆਂ ਸਾਡੀ ਸੀਵਰੇਜ ਟਰੀਟਮੈਂਟ ਪਲਾਂਟ ਦੀਆਂ ਮੋਟਰਾਂ ਅਸੀਂ ਸਵੇਰੇ ਬੰਦ ਕਰ ਦਿੱਤੀਆਂ ਸੀਗੀਆਂ, ਉਹ ਵੀ ਅਸੀਂ ਹੁਣ ਚਾਲੂ ਕਰਵਾ ਦਿੱਤੀ। ਤਾਂ ਹੁਣ ਘਬਰਾਉਣ ਦੀ ਲੋੜ ਨਹੀਂ ਹੈ, ਇਹ ਠੀਕ ਹੈ, ਚੌਕਸ ਰਹਿਣਾ ਮੈਂ ਸਾਡੀ ਡਿਊਟੀ ਹੈਗੀ ਆ, ਪਰ ਜਿਹੜਾ ਅਸੀਂ ਘਬਰਾਹਟ ਦੇ ਵਿੱਚ ਕੋਈ ਜਿਹੜਾ ਹੋਰ ਅਸੀਂ ਆਪਣਾ ਅ, ਜਿਹੜੀ ਸਾਡੀ ਟੈਨਸ਼ਨ ਹੁੰਦੀ ਹੈ, ਪਤਾ ਨਹੀਂ ਕਿਆ ਹੋ ਜਾਏ, ਐਸੀ ਕੋਈ ਗੱਲ ਨਹੀਂ ਹੈ। ਤਾਂ ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਾਡਾ ਏਰੀਆ ਵੀ ਸੁਰੱਖਿਅਤ ਰਹੇ, ਸਾਡਾ ਸ਼ਹਿਰ ਵੀ ਸੁਰੱਖਿਅਤ ਰਹੇ, ਉਹ ਪੂਰਾ ਪੰਜਾਬ ਜਿਹੜਾ ਕਿ ਅੱਜ ਬਾੜ੍ਹ ਦੀ ਤਰਾਸਦੀ ਨੂੰ ਜਿਹੜਾ ਪੀੜਤ ਹੈਗਾ, ਸਾਡੇ ਲੋਕ ਵਿਚਾਰੇ ਬਹੁਤ ਜ਼ਿਆਦਾ ਸੰਤਾਪ ਝੇਲ ਰਹੇ ਹੈ, ਪਰਮਾਤਮਾ ਉਹਨਾਂ ਨੂੰ ਵੀ ਰਾਹਤ ਦੇਵੇ, ਮੌਸਮ ਠੀਕ ਹੋਵੇ, ਉਹ ਜਿਹੜਾ ਪਾਣੀ ਘਟੇ ਤੇ ਉਹ ਲੋਕਾਂ ਹੀ ਆਪਣੀ ਆਮ ਜ਼ਿੰਦਗੀ ਵਿੱਚ ਵਾਪਸ ਆ ਸਕਣ। ਉਹ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦਾ ਜਿਹੜਾ ਮੁਆਵਜ਼ਾ ਹੈਗਾ ਉਹਨਾਂ ਨੂੰ ਦਿਓ, ਤਾਂ ਕਿ ਉਹ ਲੋਕ ਸਮਰੱਥ ਹੋ ਸਕਣ ਕਿ ਆਪਣੀ ਜ਼ਿੰਦਗੀ ਫਿਰ ਉਹ ਲੀਹ 'ਤੇ ਲਿਆ ਸਕਣ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।